ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਬੂਤਰਾਂ ਦੇ ਭਰਾਵਾਂ ਨੂੰ। ਬਾਈ ਅੱਜ ਤੁਹਾਨੂੰ ਆਪਾਂ ਆਪਣੇ ਕਬੂਤਰਾਂ ਦਾ ਸ਼ੌਂਕ ਕਰਾਉਣ ਲੱਗੇ ਨੇ, ਨਾਲ ਤੁਹਾਨੂੰ ਇਲਾਜ ਦੱਸਾਂਗੇ। ਜਿਹੜੇ ਕਬੂਤਰਾਂ ਦੀਆਂ ਲੱਤਾਂ ਖੜ੍ਹ ਜਾਂਦੀਆਂ ਵਾ, ਉਹਨਾਂ ਦਾ ਇਲਾਜ। ਭਰਾ ਮੇਰੇ ਵੀਡੀਓ ਪੂਰੀ ਵੇਖਿਓ, ਵੀਡੀਓ ਲਾਈਕ ਕਮੈਂਟ ਸ਼ੇਅਰ ਕਰ ਦਿਓ। ਅਤੇ ਬਾਈ ਆਪਾਂ ਤੁਹਾਨੂੰ ਇਹਨਾਂ ਦੇ ਦੋ ਮੈਡੀਸਿਨ ਦੱਸਾਂਗੇ, ਜਿਹੜੀ ਵੀ ਤੁਹਾਨੂੰ ਮਿਲ ਜੇ ਉਹੀ ਲੈ ਆਉਣੀ ਆ। ਅਤੇ ਇਹ ਕਿਹੜੀ ਗੱਲੋਂ ਹੁੰਦੀਆਂ ਵਾ ਬਾਈ? ਇਹ ਵਿਟਾਮਿਨ ਦੀ ਘਾਟ ਹੋ ਜਾਂਦੀ, ਕੈਲਸ਼ੀਅਮ ਦੀ ਘਾਟ ਹੋ ਜਾਂਦੀ ਕਬੂਤਰਾਂ ਜਿਹਨਾਂ ਨੂੰ, ਉਹਨਾਂ ਦੀਆਂ ਲੱਤਾਂ ਰੁਕਦੀਆਂ। ਬਈ ਇਹ ਜ਼ਿਆਦਾਤਰ ਮਾਦੀਆਂ ਦੇ, ਯਾਨੀ ਕਿ ਕਬੂਤਰੀਆਂ ਨੂੰ ਹੁੰਦੀ ਹੈ ਪ੍ਰੋਬਲਮ, ਜਾਂ ਬੱਚਿਆਂ ਨੂੰ ਹੋ ਜਾਂਦੀ, ਛੋਟੇ ਬੱਚਿਆਂ ਨੂੰ, ਵਿਟਾਮਿਨ ਦੀ ਘਾਟ ਕਰਕੇ, ਕੈਲਸ਼ੀਅਮ ਦੀ ਘਾਟ ਕਰਕੇ। ਅਤੇ ਇਹਨਾਂ ਦਾ ਤੁਸੀਂ ਇਲਾਜ ਕਰ ਸਕਦੇ। ਤੁਹਾਨੂੰ ਦੋ ਮੈਡੀਸਿਨ ਆਪਾਂ ਦੱਸਾਂਗੇ ਅਤੇ ਉਹ ਲੈ ਆ ਕੇ ਅਤੇ ਇਹਨਾਂ ਦਾ ਇਲਾਜ ਕਰ ਲਓ। ਬਾਈ ਆਪਣੇ ਕੋਲ ਇੱਥੇ ਸਬਜ਼ ਚੀਨੀ ਕਬੂਤਰੀ ਆ, ਉਹਦੀਆਂ ਲੱਤਾਂ ਰੁਕੀਆਂ ਵਾ, ਤੁਹਾਨੂੰ ਉਹ ਦਿਖਾਉਂਦੇ ਆ। ਬਾਈ ਸਬਜ਼ ਚੀਨੀ ਕਬੂਤਰੀ, ਇਹਦੀਆਂ ਵੇਖੋ ਲੱਤਾਂ ਰੁਕੀਆਂ, ਅਤੇ ਇਹਦਾ ਆਪਾਂ ਇਲਾਜ ਕਰਨਾ ਵਾ, ਇਹੀ ਇਲਾਜ ਕਰਨਾ ਵਾ। ਅਤੇ ਤੁਸੀਂ ਵੀ ਇਹੀ ਇਲਾਜ ਕਰ ਸਕਦੇ ਜਿਹੜੇ ਕੋਈ ਪ੍ਰੋਬਲਮ ਆਈ ਹੈ ਕਬੂਤਰਾਂ ਦੇ ਲੱਤਾਂ ਵਗੈਰਾ ਨੂੰ। ਆਹ ਵੇਖੋ, ਚੱਲਿਆ ਨਹੀਂ ਜਾਂਦਾ, ਇੱਥੇ ਦਾਣੇ ਪਾਈਦੇ ਇਹਨੂੰ, ਥੋੜ੍ਹੇ ਬਹੁਤੇ ਦਾਣੇ ਖਾਂਦੀ ਬਾਈ। ਇਹ ਦੋ ਇੱਕ ਦੋ ਦਿਨਾਂ ਦੇ ਵਿੱਚ ਹੀ ਇਸ ਤਰ੍ਹਾਂ ਹੋਈ ਆ। ਪਹਿਲਾਂ ਠੀਕ ਸੀ, ਵਧੀਆ ਤੁਰੀ ਫਿਰਦੀ ਸੀ, ਕੋਈ ਚੱਕਰ ਨਹੀਂ ਸੀ। ਅਤੇ ਆਹ ਵੇਖੋ ਹੁਣ ਬੈਠੀ ਕਿੱਦਾਂ, ਇੱਥੋਂ ਹਿਲਦੀ ਨਹੀਂ ਹੈ। ਇਹਦਾ ਹੁਣ ਇਲਾਜ ਕਰਾਂਗੇ ਆਪਾਂ। ਇੱਕ ਦੋ ਦਿਨਾਂ ਦੇ ਵਿੱਚ ਹੀ ਇੱਦਾਂ ਹੋ ਗਈ ਹੈ, ਇੱਕੇ ਥਾਂ ਬੈਠੀ ਰਹਿੰਦੀ ਆ। ਇਹਨੂੰ ਬਾਈ ਸੋਕਾ ਜਿਹਾ ਵੀ ਲੱਗ ਗਿਆ ਜਿਵੇਂ ਨਾ, ਇੱਕ ਦੋ ਦਿਨ ਦਾਣੇ ਘੱਟ ਖਾਧੀ ਤੇ ਵੇਖੋ ਹੱਡੀ ਜੀ ਨਾ ਇਹਨੇ ਹੱਡੀ ਜੀ ਨਿਕਲ ਆਈ ਬਾਹਰ ਇਹਦੀ। ਇਹ ਬਾਈ ਇਹਦਾ ਸੋਕੇ ਦਾ ਇਲਾਜ ਵੀ ਕਰਾਂਗੇ ਆਪਾਂ। ਇਹ ਵੇਖੋ ਲੱਤਾਂ ਜਿਹੜੀਆਂ ਰੁਕੀਆਂ, ਕੈਲਸ਼ੀਅਮ ਦੀ ਘਾਟ ਕਾਰਨ ਹੋ ਜਾਂਦੀ ਆ, ਇੱਕੇ ਥਾਂ ਬੈਠੀ ਰਹਿੰਦੀ। ਜਦ ਇਹਨੇ ਚੱਲਣਾ ਫਿਰਨਾ ਨਹੀਂ, ਦਾਣੇ ਘੱਟ ਖਾਣੇ ਤੇ ਫਿਰ ਇੱਦਾਂ ਹੋਣਾ। ਹੁਣ ਹੱਡੀ ਜੀ ਇਹਨੇ ਕੱਢ ਲਈ ਆ, ਇਹਦਾ ਸੋਕਾ ਹੋ ਗਿਆ ਇਹਨੂੰ ਥੋੜ੍ਹਾ ਜਿਹਾ। ਸੋਕੇ ਦਾ ਇਲਾਜ ਵੀ ਕਰਾਂਗੇ ਆਪਾਂ। ਹਾਂ ਬਾਈ, ਤੁਹਾਨੂੰ ਆਪਾਂ ਇਹਦਾ ਹੁਣ ਜਿਹੜਾ ਇਹਨਾਂ ਦੀ ਮੈਡੀਸੀਨ ਆ ਉਹ ਤੁਹਾਨੂੰ ਦੱਸਦੇ ਹਾਂ ਆਪਾਂ ਕਿਹੜੀ ਮੈਡੀਸੀਨ ਵਰਤਣੀ ਆ। ਦੋ ਮੈਡੀਸੀਨ ਆ, ਦੋ ਟੈਬਲੇਟ ਆ ਜਿਹੜੀਆਂ ਨਾ ਇਹਦੇ ਵਿੱਚ ਵਰਤਣੀਆਂ ਵਾ। ਅਤੇ ਬਾਈ ਪਹਿਲੀ ਜਿਹੜੀ ਇਹ ਮੈਡੀਸੀਨ ਹੈ ਉਹਦਾ ਨਾਂ ਹੈਗਾ ਵਾ ਐਸਟੋ ਕੈਲਸ਼ੀਅਮ। ਇਹ ਬਾਈ ਇਹਦੀ ਗੋ ਮੈਂ ਇਹਦੀ ਟੈਬਲੇਟ ਜਿਹੜੀ ਇਹਦਾ ਤੁਸੀਂ ਚੌਥਾ ਹਿੱਸਾ ਕਬੂਤਰ ਨੂੰ ਦੇਣਾ ਵਾ, ਕਬੂਤਰ ਠੀਕ ਹੋ ਜਾਊਗਾ। ਦੋ ਚਾਰ ਦਿਨ ਕਬੂਤਰ ਦਾ ਇਲਾਜ ਕਰਨਾ ਪੈਣਾ। ਇੱਕ ਬਾਈ ਹੋਰ ਹੈਗੀ ਹੈ ਟੈਬਲੇਟ, ਉਹਦਾ ਨਾਂ ਹੈਗਾ ਮੈਥਕੋਬਾਲ ਫਾਈਵ ਹੰਡਰਡ। ਇਹ ਗੋਲੀ ਜਿਹੜੀ ਪੰਜ ਦਿਨ ਇਹਦਾ ਇਲਾਜ ਕਰਨਾ, ਪੰਜ ਦਿਨ ਇੱਕ ਗੋਲੀ ਦੇਣੀ ਸ਼ਾਮ ਨੂੰ ਕਬੂਤਰ ਨੂੰ। ਇਹ ਬਾਈ ਇਹ ਇਲਾਜ ਕਰਨ ਤੋਂ ਪਹਿਲਾਂ ਇਹ ਇਲਾਜ ਕਿੱਦਾਂ ਕਰਨਾ? ਕਬੂਤਰਾਂ ਨੂੰ ਦਾਣੇ ਪਾ ਦੇਣੇ ਪਹਿਲਾਂ, ਜਿਹੜੇ ਬਿਮਾਰ ਕਬੂਤਰ ਆਪ ਖਾਣ ਠੀਕ ਹੈ, ਨਹੀਂ ਤੇ ਖਵਾ ਕੇ ਇਹਨਾਂ ਦਾਣੇ ਅੱਧੇ ਘੰਟੇ ਬਾਅਦ ਇਹ ਗੋਲੀਆਂ ਦੇਣੀ ਆ। ਐਸਟੋ ਕੈਲਸ਼ੀਅਮ ਗੋਲੀ ਦਾ ਚੌਥਾ ਹਿੱਸਾ ਦੇਣਾ, ਦਸ ਐਮ ਐਲ ਪਾਣੀ ਦੇਣਾ।
ਜੇ ਇਹ ਦਵਾਈ ਇਹ ਟੈਬਲੇਟ ਨਾ ਮਿਲੇ ਫਿਰ ਮੈਥਕੋਬਾਲ ਫਾਈਵ ਹੰਡਰਡ ਲੈ ਆਉਣੀ ਆ। ਇਹ ਬਾਈ ਕੈਲਸ਼ੀਅਮ ਅਤੇ ਵਿਟਾਮਿਨ ਦੀ ਘਾਟ ਕਰਕੇ ਹੁੰਦੀ ਆ। ਇਹ ਵਿਟਾਮਿਨ ਵਾਲੀਆਂ ਵਾ, ਕੈਲਸ਼ੀਅਮ ਵਾਲੀਆਂ ਵਾ ਮੈਡੀਸਿਨ ਜਿਹੜੀਆਂ ਇਹਨਾਂ ਦੀ ਪੂਰਾ ਕਰ ਦਿੰਦੀਆਂ ਜਿਹੜੇ ਕਬੂਤਰ ਦੇ ਵਿੱਚ ਬਾਹਰ ਘਾਟ ਹੁੰਦੀ ਆ, ਅਤੇ ਬਾਈ ਇਹ ਇਲਾਜ ਕਰ ਸਕਦੇ ਆ। ਬਾਕੀ ਆ ਤੁਸੀਂ ਆਪਣੇ ਬਾਈ ਆਪਣੇ ਕਬੂਤਰ ਵੇਖ ਸਕਦੇ ਆ, ਐਂ ਪੂਰੇ ਤੰਦਰੁਸਤ ਭੱਜੇ ਫਿਰਦੇ ਆ। ਉਹ ਬਈ ਇਹ ਜਿਹੜੇ ਜ਼ਿਆਦਾਤਰ ਕਬੂਤਰਾਂ ਆਂਡੇ ਦਿੱਤੇ ਹੁੰਦੇ ਜੀ ਨਾ, ਉਹਨਾਂ ਨੂੰ ਹੋ ਜਾਂਦਾ ਅਤੇ ਉਹਨਾਂ ਦਾ ਕੈਲਸ਼ੀਅਮ ਦੀ ਘਾਟ ਕਾਰਨ ਹੁੰਦੀ ਹੈ, ਵਿਟਾਮਿਨ ਕੈਲਸ਼ੀਅਮ। ਬਾਈ ਇਲਾਜ ਵਧੀਆ ਲੱਗਾ ਭਰਾ ਮੇਰਿਆਂ ਨੂੰ ਵੀਡੀਓ ਲਾਈਕ ਕਰ ਦਿਓ। ਬਾਕੀ ਆ ਆਪਣੇ ਕਬੂਤਰਾਂ ਦਾ ਸ਼ੌਂਕ ਕਰੋ ਬਈ। ਹੁਣ ਆਪਾਂ ਇਹ ਤੁਹਾਨੂੰ ਦਿਖਾਵਾਂਗੇ ਕਬੂਤਰੀ, ਜਦੋਂ ਫੇਰ ਵੀਡੀਓ ਬਣਾਵਾਂਗੇ ਉਹਦੇ ਵਿੱਚ ਦਿਖਾਵਾਂਗੇ ਇਹ ਕਬੂਤਰੀ ਠੀਕ ਹੁੰਦੀ ਆ। ਨਾਲੇ ਸੋਕੇ ਦਾ ਇਲਾਜ ਦੱਸਾਂਗੇ ਦੂਜੀ ਵੀਡੀਓ ਦੇ ਵਿੱਚ, ਜਿਹੜਾ ਕਿ ਇਹਦਾ ਹੁਣ ਇਲਾਜ ਕਰਨਾ ਸੋਕੇ ਦਾ। ਇਹਨੂੰ ਸੋਕਾ ਆਇਆ ਥੋੜ੍ਹਾ ਜਿਹਾ, ਦਾਣੇ ਘੱਟ ਖਾਣ ਕਾਰਨ ਸੋਕੇ ਦੇ ਵਿੱਚ ਆ ਗਈ ਹੈ ਕਬੂਤਰੀ ਮਾਦੀ। ਆਂਡੇ ਦਿੱਤੇ ਇਹਨਾਂ ਨੇ, ਉਹਦੇ ਕਰਕੇ ਨਾ ਹੋ ਗਿਆ ਨਾ, ਵਿਟਾਮਿਨ ਦੀ ਘਾਟ ਕਾਰਨ ਹੋ ਗਿਆ, ਦਾਣੇ ਦੂਣੇ ਘੱਟ ਖਾਣ ਕਰਕੇ ਸੋਕਾ ਹੋ ਗਿਆ। ਹੁਣ ਆਪਾਂ ਸੋਕੇ ਦਾ ਇਲਾਜ ਵੀ ਕਰਾਂਗੇ। ਭਰਾ ਮੇਰੇ ਵੀਡੀਓ ਲਾਈਕ ਕਰ ਦਿਓ। ਬਾਕੀ ਆਹ ਤੁਸੀਂ ਆਪਣੇ ਕਬੂਤਰਾਂ ਦਾ ਸ਼ੌਂਕ ਕਰੋ। ਬਈ ਆਪਾਂ ਫੇਰ ਤੁਹਾਨੂੰ ਦੱਸ ਦਿੰਦੇ ਇੱਕ ਵਾਰ ਮੈਡੀਸਿਨ ਜਿਹੜੀ ਆ ਐਸਟਕੋ ਕੈਲ ਐਸਟੋ ਕੈਲਸ਼ੀਅਮ ਅਤੇ ਮੈਥਕੋਬਾਲ ਫਾਈਵ ਹੰਡਰਡ। ਜਿੱਦਾਂ ਤੁਹਾਨੂੰ ਦੱਸਿਆ ਵਾ ਕਿੱਦਾਂ ਮੈਡੀਸਿਨ ਆ, ਕਿੰਨੇ ਦਿਨ ਇਲਾਜ ਕਰਨਾ ਵਾ। ਦਾਣੇ ਦੂਣੇ ਪਾ ਕੇ ਬਾਈ ਇਹ ਕਬੂਤਰਾਂ ਦਾ।